ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਇੱਕ ਵਾਰ ਫਿਰ ਤੋਂ Pooni house ਦੇ ਵਿੱਚ ਬਹੁਤ-ਬਹੁਤ ਸਵਾਗਤ ਆ ਜੀ। ਤੇ ਛੁੱਟੀਆਂ ਚੱਲ ਰਹੀਆਂ ਅਰਮਾਨ ਦੀਆਂ ਤੇ ਵਿਹਲੇ ਬੈਠੇ ਨੂੰ ਭੁੱਖ ਬਹੁਤ ਲੱਗਦੀ ਹੈ ਇਹਨੂੰ। ਆਰਡਰ ਤੇ ਆਰਡਰ ਕਰਦਾ ਰਹਿੰਦਾ ਆ ਤੇ ਆਪ ਮਹਾਰਾਜ ਨੇ ਟੀਵੀ ਦੇਖਣਾ ਹੁੰਦਾ ਆ ਤੇ ਇੱਧਰ ਸਾਡੇ ਮੰਮੀ ਵਿਚਾਰੇ। ਹੁਣ ਕੀ ਬਣਦਾ ਪਿਆ ਜੀ?
ਕੁਛ ਬਣਾਉਂਗੀ, ਕਦੀ ਪਕੌੜੇ, ਆ ਬ੍ਰੈਡ ਲਿਆ ਕੇ ਰੱਖ ਦਿੱਤੇ ਆ, ਕਦੀ ਪਕੌੜੇ ਬਣਾ ਲਾ, ਕਦੀ ਸੈਂਡਵਿਚ ਬਣਾ ਲਾ।
ਮੰਮੀ, ਐਦਾਂ ਨਹੀਂ, ਐਦਾਂ ਕਹੋ। ਮੰਮਾ, ਐਦਾਂ ਬੋਲੀਦਾ, ਹੈਲੋ ਗਾਇਸ, ਅੱਜ ਅਸੀਂ ਬਣਾਉਣ ਲੱਗੇ ਸੈਂਡਵਿਚ। ਉਸ ਦੇ ਵਿੱਚ ਪਾਵਾਂਗੇ ਖੀਰੇ, ਪਿਆਜ਼। ਮੰਮਾ, ਮੱਕੀ ਦੇ ਦਾਣੇ ਦਾਣੇ ਵੀ ਲਿਆਵਾਂ ਭੋਰੇ ਤੇ?
ਧੱਪੜ ਨਾ ਲਈ। ਉਹ ਇਹ ਨਹੀਂ ਹੁੰਦੇ, ਉਹ ਸਵੀਟ ਕੌਰਨਸ ਹੁੰਦੇ, ਹੋਰ ਹੁੰਦੇ ਉਹ। ਹਾਂ, ਕੌਰਨਸ ਦਾ ਲੱਗਦਾ, ਮੈਂ ਉਹ ਮੱਕੀ ਦੇ ਦਾਣਿਆਂ ਦਾ ਲੱਗਦਾ।
ਇਹਦੇ ਲਈ ਅਲੱਗ ਪਾ ਦਿਓ, ਸਾਡੇ ਲਈ ਨੂੰ ਰਹਿਣ ਦਿਓ।
ਕੀ?
ਮੱਕੀ ਦੇ ਦਾਣੇ।
ਉਹ ਵਿੱਚ ਪਾਉਣ ਵਾਲੇ ਸੈਂਡਵਿਚ?
ਨਹੀਂ, ਉਹ ਲਿਆਉਣ ਲੱਗਾ ਨਾ ਹੁਣ।
ਐਵੇਂ ਲਿਆਉਣ ਲੱਗਾ? ਗਰਮੀ 'ਚ ਤੁਹਾਡੇ ਸਾਰਿਆਂ ਦੇ ਦਿਮਾਗ ਹਿੱਲ ਗਏ। ਆ ਹੁਣ ਇਹਦੀ ਮਿਊਨੀਜ਼ ਦੀ ਜਗ੍ਹਾ ਪਾ ਲੈਣਾ ਮੈਂ ਮੱਖਣ। ਸੈਂਡਵਿਚ ਬਣਾ ਦੂੰ ਹੁਣ ਹੈ।
ਗਰਮੀ ਦੇ ਵਿੱਚ ਵਾਧੂ ਕੰਮ ਪੈ ਜਾਂਦਾ ਹਨਾ।
ਪੈਂਦਾ ਹੀ ਆ, ਹੋਰ ਪੈਂਦਾ ਨਹੀਂ? ਰੋਟੀਆਂ ਬਣੀਆਂ ਪਈਆਂ, ਤੁਸੀਂ ਰੋਟੀ ਖਾ ਲਓ।
ਰੋਟੀ ਕਿੱਥੇ ਕੋਈ ਖਾਂਦਾ ਅੱਜ ਕੱਲ੍ਹ। ਸੈਲਡ ਤਿਆਰ ਹੁੰਦਾ ਪਿਆ।
ਇੱਥੇ ਖਾ ਲਓ ਆਰਾਮ ਨਾਲ।
ਦੁਪਹਿਰ ਦੇ ਲੰਚ ਲਈ।
ਗਰਮੀ ਉੱਪਰੋਂ ਇੰਨੀ ਆ, ਛੁੱਟੀਆਂ 'ਚ ਭੁੱਖ ਵੀ ਬਹੁਤ ਲੱਗਦੀ ਇਹਨਾਂ ਨੂੰ। ਪਹਿਲਾਂ ਮੈਂ ਸੋਚਿਆ ਥੋੜ੍ਹਾ ਜਿਹਾ ਦੁੱਧ ਫਟਾ ਕੇ ਪਨੀਰ ਵੀ ਬਣਾ ਲਵਾਂ ਨਾ, ਉਹ ਵਿੱਚ ਪਾ ਲਵਾਂ। ਫਿਰ ਇਹਨਾਂ ਨੂੰ ਛੋਟਾ ਛੋਟਾ ਕੱਟਣਾ ਪੈਣਾ ਸੀ, ਛੱਡ ਪਰੇ ਹੁਣ। ਇੱਥੇ ਬਣਾ ਲਵਾਂ, ਟਾਈਮ ਪਾਸ ਜਿਹਾ।
ਗਰਮੀ ਦੇ ਵਿੱਚ ਰਸੋਈ ਦੇ ਵਿੱਚ ਕੰਮ ਕਰਨਾ ਬਹੁਤ ਔਖਾ ਹੈ।
ਬ੍ਰੈਡ ਛੋਟੇ।
ਆ ਦੇਖੋ ਜੀ, ਹੁਣ ਦੇਸੀ ਤਰੀਕੇ ਨਾਲ ਸੈਂਡਵਿਚ ਬਣਦੇ। ਮਿਓਨੀਜ਼ ਸਾਡੇ ਘਰ ਅਵੇਲੇਬਲ ਨਹੀਂ ਸੀਗੀ ਇਸ ਟਾਈਮ ਤੇ ਬਿਜ਼ੀ ਸੀ ਪਾਪਾ ਵੀ, ਲਿਆ ਨਹੀਂ ਸਕਦੇ ਸੀਗੇ ਹੁਣ। ਤੇ ਅਰਮਾਨ ਨੂੰ
ਇੰਨੀ ਗਰਮੀ, ਪਾਪਾ ਨੂੰ ਹੋਰ ਕੰਮ ਥੋੜ੍ਹਾ ਆ, ਪੱਠੇ ਪਾਉਣ ਦਾ ਟਾਈਮ ਹੋਇਆ।
ਅਰਮਾਨ ਨੂੰ ਜ਼ਰੂਰੀ ਭੁੱਖ ਲੱਗੀ ਹੋਈ ਸੀ।
ਤੁਹਾਡੀਆਂ ਡਿਮਾਂਡਾਂ ਪੂਰੀਆਂ ਕਰਨੀਆਂ ਹਨਾ।
ਜਦੋਂ ਮੂਡ ਹੋਵੇ ਨਾ ਕੋਈ ਚੀਜ਼ ਬਣਾਉਣ ਦਾ, ਉਦੋਂ ਹੀ ਵਧੀਆ ਬਣਦੀ ਆ। ਗਰਮੀ 'ਚ ਮੇਰਾ ਮੂਡ ਨਹੀਂ ਸੀਗਾ ਬਣਾਉਣ ਦਾ, ਤਰਸ ਜਿਹਾ ਆ ਗਿਆ ਮੈਨੂੰ।
ਪਰ ਨਿਆਣਿਆਂ ਦੇ ਮੋਹ ਪਿਆਰ 'ਚ,
ਮੋਹ ਪਿਆਰ 'ਚ।
ਅਰਮਾਨ ਦਾ ਮੋਹ ਪਿਆਰ।
ਜੀ ਆ ਜੀ ਤਰੀਕ 21 june, ਦਿਨ ਸ਼ਨੀਵਾਰ, ਤੇ ਅੱਜ ਦਾ ਦਿਨ ਸਾਰੇ ਸਾਲ ਦੇ ਵਿੱਚੋਂ ਵੱਡਾ ਹੁੰਦਾ ਆ। ਤੇ 7:30 ਵਜੇ ਅੱਜ ਸੂਰਜ ਛਿਪਣਾ ਸੀਗਾ, ਤੇ ਦੇਖਦੇ ਆ ਸੂਰਜ ਛਿਪਣ ਦਾ ਦ੍ਰਿਸ਼। ਉਹ ਦੇਖੋ ਜੀ, ਟਾਈਮ 7 ਨਹੀਂ ਹਾਲੇ ਵੱਜੇ ਹੈਗੇ, 7 ਵੱਜਣ ਵਾਲੇ ਆ, ਤੇ ਸੂਰਜ ਛਿਪਣ ਦੀਆਂ ਤਿਆਰੀਆਂ ਕਰ ਰਿਹਾ ਆ। ਇਹ ਛਿਪਿਆ ਨਹੀਂ ਹੈਗਾ ਹਾਲੇ, ਬੱਦਲਾਂ ਦੇ ਵਿੱਚ ਹੀ ਆ। ਤੇ ਵੈਸੇ ਅੱਜ 7:30 ਵਜੇ ਦਾ ਟਾਈਮ ਹੈ ਇਹਦੇ ਛਿਪਣ ਦਾ। ਦੇਖੋ ਕਿੰਨਾ ਸੋਹਣਾ ਲੱਗ ਰਿਹਾ ਦ੍ਰਿਸ਼। ਤੇ ਗਰਮੀ ਵੀ ਅੱਜ ਬਹੁਤ ਸੀਗੀ, ਵੈਸੇ ਦੱਸਿਆ ਸੀ ਅੱਜ ਗਰਮੀ ਬਹੁਤ ਹੋਊਗੀ, ਗਰਮੀ ਸੀਗੀ ਤਾਂ ਬਹੁਤ, ਪਰ ਹੁਣ ਇਸ ਵੇਲੇ ਜਰਾ ਕੁ ਠੰਡਾ ਹੋ ਗਿਆ ਆ। ਹੁਮ ਤਾਂ ਇੱਦਾਂ ਹੋਇਆ ਸੀਗਾ ਵੀ ਜਿੱਦਾਂ ਅੱਜ ਮੀਂਹ ਪੱਕਾ ਆਊਗਾ। ਦੇਖੋ ਮੀਂਹ ਆਉਂਦਾ ਕਿ ਨਹੀਂ ਆਉਂਦਾ, ਆਉਣਾ ਚਾਹੀਦਾ ਆ। ਗਰਮੀ ਬਰਦਾਸ਼ਤ ਨਹੀਂ ਹੋ ਰਹੀ, ਇੰਨੀ ਗਰਮੀ ਆ। ਗਰਮੀ ਇੰਨੀ ਵੱਧ ਗਈ ਆ, ਹੁਮਸ ਇੰਨੀ ਆ। ਜਿਵੇਂ ਕਿ ਕੱਲ੍ਹ ਦੀ ਵੀਡੀਓ ਦੇ ਵਿੱਚ ਗੱਲ ਕੀਤੀ ਸੀਗੀ ਵੀ ਸਬਜ਼ੀਆਂ ਬਹੁਤ ਲੱਗਦੀਆਂ ਆ, ਪਰ ਗਰਮੀ ਦੇ ਕਾਰਨ, ਹੁਮਸ ਦੇ ਕਾਰਨ ਤੋੜਨ ਦੀ ਹਿੰਮਤ ਨਹੀਂ ਪੈ ਰਹੀ। ਤੇ ਦੇਖੋ ਭਿੰਡੀਆਂ ਇੱਕ ਤੋੜਨ ਖੁਣੋਂ ਕਿੰਨੀਆਂ ਹੋਈਆਂ ਨੇ। ਤਾਂ ਤਰਸਦੇ ਸੀ ਜਦੋਂ ਇੱਕ ਇੱਕ ਦੋ ਦੋ ਵੀ ਫੁੱਲ ਲੱਗਦੇ ਸੀ ਵੀ ਭਿੰਡੀਆਂ ਲੱਗਣ ਲੱਗ ਪਈਆਂ, ਹੁਣ ਫੁੱਲ ਬਣੇ ਪਏ ਆ, ਛੋਟੀਆਂ ਛੋਟੀਆਂ ਵੀ ਆ। ਦੇਖੋ ਜਦੋਂ ਇਹਨਾਂ ਨੂੰ ਹੱਥ ਲਾ ਲਿਆ ਉਦੋਂ ਹੀ ਕੰਡ ਲੜਨ ਲੱਗ ਪੈਣੀ ਆ। ਸਵੇਰ ਨੂੰ ਦੇਖਾਂਗੇ ਥੋੜ੍ਹੀਆਂ ਬਹੁਤ ਜੇ ਟੁੱਟ ਗਈਆਂ ਤਾਂ।
ਪੱਕੀਆਂ ਆ ਘੱਟ ਆ ਤੇ ਤੋੜਨ ਵਾਲੀਆਂ ਜ਼ਿਆਦਾ ਆ ਵੈਸੇ। ਚਲੋ ਉੱਪਰੋਂ ਉੱਪਰੋਂ ਤਾਂ ਤੋੜ ਹੋ ਜਾਊਗੀਆਂ, ਵਿੱਚ ਵੜਨਾ ਬਹੁਤ ਔਖਾ ਆ। ਸਬਜ਼ੀ ਸਵਾਦ ਸਭ ਨੂੰ ਲੱਗਦੀ ਹੈ ਇਹਦੀ, ਪਰ ਤੋੜਨ ਨੂੰ ਕੋਈ ਵੀ ਤਿਆਰ ਨਹੀਂ ਹੈਗਾ। ਇੱਥੇ ਤੱਕ ਕਿ ਜਿਹੜੀ ਲੇਬਰ ਆਉਂਦੀ ਹੈ, ਨਹੀਂ ਤਾਂ ਲੇਬਰ ਟੁੱਟ ਕੇ ਪੈ ਜਾਂਦੀ ਸਬਜ਼ੀ ਨੂੰ, ਉਹ ਵੀ ਕਹਿੰਦੇ ਅਸੀਂ ਨਹੀਂ ਤੋੜਨੀ, ਗਰਮੀ ਬਹੁਤ ਆ। ਨਹੀਂ ਤਾਂ ਇੰਨੀਆਂ ਭਿੰਡੀਆਂ ਕਿੱਥੇ ਲੱਗਣ ਨੂੰ ਦਿਸਦੀਆਂ ਸੀਗੀਆਂ ਵੀ ਲੱਗੀਆਂ ਤਾਂ ਕੋਈ ਤੋੜ ਨਾ ਲਵੇ। ਅਸੀਂ ਵੀ ਦੂਰੋਂ ਹੀ ਹਾਕਾਂ ਮਾਰੀ ਦੀਆਂ ਸੀ ਵੀ ਭਾਈ ਸਬਜ਼ੀ 'ਚ ਨਾ ਕੋਈ ਵੜਿਓ, ਸਬਜ਼ੀ ਨਾ ਤੋੜਿਓ। ਹੁਣ ਅਸੀਂ ਕਹਿੰਦੇ ਹਾਂ ਤੋੜ ਲਓ, ਕੋਈ ਤੋੜਦਾ ਨਹੀਂ ਹੈਗਾ। ਉੱਧਰ ਬੈਂਗਣਾਂ ਦਾ ਵੀ ਇਹੀ ਹਾਲ ਆ। ਬੈਂਗਣ ਤਾਂ ਚਲੋ ਫੇਰ ਤੋੜ ਲਈਦੇ ਆ। ਕੀ ਕੀਤਾ ਜਾਵੇ? ਮੈਂ ਸਵੇਰੇ ਪੁੰਨੀ ਸਾਹਿਬ ਨੂੰ ਕਹਿ ਰਹੀ ਸੀ ਉੱਪਰ ਉੱਪਰ ਵੱਢ ਦਿਓ, ਕਹਿੰਦੇ ਨਹੀਂ ਵੱਢਣੀਆਂ ਨਹੀਂ ਹਲੇ, ਵੱਢੀ ਦੀਆਂ ਤਾਂ ਤਾਂ ਆ ਜਦੋਂ ਬੂਟੇ ਸੁੱਕ ਜਾਣ। ਉਹ ਪਰਮਵੀਰ ਆ ਰਹੀ ਆ ਮੱਥਾ ਟੇਕ ਕੇ। ਇਸ ਵੇਲੇ ਥੋੜ੍ਹਾ ਮੌਸਮ ਠੰਡਾ ਹੁੰਦਾ ਆ, ਫੇਰ ਅੰਦਰੋਂ ਨਿਕਲ ਹੁੰਦਾ ਹੈ ਬਾਹਰ। ਬੈਂਗਣ ਆ, ਮਿਰਚਾਂ ਵੀ ਤੋੜਨ ਵਾਲੀਆਂ। ਅਸੀਂ ਬਸ ਥੋੜ੍ਹੀਆਂ ਥੋੜ੍ਹੀਆਂ ਮਿਰਚਾਂ ਹੁੰਦੀਆਂ ਸੀ ਲਾਲ ਤੇ ਤੋੜ ਲਈਦੀਆਂ ਸੀ, ਹੁਣ ਇਹ ਵੀ ਨਹੀਂ ਤੋੜ ਹੁੰਦੀਆਂ। ਬੈਂਗਣ ਚਿੱਟੇ ਦੇਖੋ ਕਿੰਨੇ ਲੱਗੇ ਹੋ ਆ, ਪਤਾ ਨਹੀਂ ਇਹਨਾਂ ਨੂੰ ਕੀ ਬਿਮਾਰੀ ਆ। ਆਹ ਦੇਖੋ, ਸਾਰੇ ਬੂਟਿਆਂ ਦੇ ਉੱਤੇ ਹੀ ਕਾਣੇ ਹੋਈ ਜਾਂਦੇ ਆ, ਕੀ ਫਾਇਦਾ, ਲੱਗੇ ਹੋ ਬਹੁਤ ਆ। ਹਰੇ ਵੀ ਲੱਗੇ ਹੋ ਆ, ਇਹ ਵੀ ਕੁਛ ਕੁਛ ਹੈਗੇ ਕਾਣੇ ਵਿੱਚ। ਪਰ ਇੱਕ ਗੱਲ ਆ, ਕਾਣੇ ਜਿਹੜੇ ਬੈਂਗਣ ਹੁੰਦੇ ਆ ਨਾ, ਇਹਨਾਂ ਦੀ ਇੱਕ ਨਿਸ਼ਾਨੀ ਆ ਵੀ ਇਹ ਦੇਸੀ ਢੇਰ ਨਾਲ ਹੀ ਪਲੇ ਹੋ ਆ ਇਹ। ਇਹਨਾਂ ਨੂੰ ਕੋਈ ਸਪਰੇਅ ਨਹੀਂ, ਕੋਈ ਦਵਾਈ ਨਹੀਂ। ਜੇ ਅਸੀਂ ਇਹਨਾਂ ਨੂੰ ਕੱਟ ਵੱਢ ਕੇ ਬਣਾ ਲੈਂਦੇ ਆ ਨਾ, ਤਾਂ ਇਹਦਾ ਕੋਈ ਮਾੜਾ ਅਸਰ ਨਹੀਂ ਹੋਊਗਾ। ਵਧੀਆ ਆ ਇਹ। ਬਸ ਇੰਨਾ ਵੀ ਵਿੱਚ ਕੀੜਾ ਕੂੜਾ ਹੁੰਦਾ ਤਾਂ ਕਿਸਲ ਜਿਹੀ ਆ ਜਾਂਦੀ ਆ, ਤੇ ਵੈਸੇ ਸਹੀ ਹੁੰਦੇ ਆ ਇਹ, ਕਿਉਂਕਿ ਇਹਨਾਂ ਨੂੰ ਉਹ ਦੇਸੀ ਢੇਰ ਪਿਆ ਆ ਬਸ, ਉਹ ਜਿਹੜਾ ਆ ਰੂੜੀ ਵਾਲਾ ਉਹੀ ਪਿਆ ਆ, ਤੇ ਕੋਈ ਬਿਮਾਰੀ ਦਾ ਕੋਈ ਡਰ ਨਹੀਂ ਹੈਗਾ। ਇੱਕ ਵਾਰ ਨਾ, 7-8 ਸਾਲ ਹੋ ਗਏ ਇਸ ਗੱਲ ਨੂੰ, ਸਾਡੇ ਪਿੰਡ ਕ੍ਰਿਸ਼ੀ ਵਿਗਿਆਨ ਕੇਂਦਰ ਵਾਲਿਆਂ ਨੇ ਨਾ ਸੈਮੀਨਾਰ ਲਗਾਇਆ ਸੀਗਾ, ਤੇ ਉਦੋਂ ਉਹਨਾਂ ਨੇ ਇਹ ਗੱਲ ਦੱਸੀ ਸੀਗੀ, ਕਹਿੰਦੇ ਵੀ ਜਦੋਂ ਤੁਸੀਂ ਕਿਤੇ ਸਬਜ਼ੀ ਵਾਲੀ ਦੁਕਾਨ ਤੋਂ ਕੋਈ ਸਬਜ਼ੀ ਖਰੀਦਦੇ ਆ, ਜੇ ਉਹਨੂੰ ਬਾਈ ਚਾਂਸ ਕੀੜਾ ਲੱਗਾ ਨਾ, ਤੁਸੀਂ ਉਹੀ ਸਬਜ਼ੀ ਖਰੀਦਿਆ ਕਰੋ। ਇਹਦੀ ਕਹਿੰਦੇ ਇਹ ਨਿਸ਼ਾਨੀ ਆ ਵੀ ਉਹਨੂੰ ਕੋਈ ਸਪਰੇਅ ਨਹੀਂ ਹੋਈ ਉਹ ਹੈਗੀ, ਕੋਈ ਦਵਾਈ ਨਹੀਂ ਹੈਗੀ, ਉਹ ਦੇਸੀ ਖਾਦ ਦੇ ਨਾਲ ਪਲੀ ਹੋਈ ਆ ਸਬਜ਼ੀ, ਤੁਸੀਂ ਉਹੀ ਸਬਜ਼ੀ ਖਰੀਦਿਆ ਕਰੋ, ਉਹਦਾ ਕੋਈ ਤੁਹਾਨੂੰ ਨੁਕਸਾਨ ਨਹੀਂ ਹੋਣਾ।
ਜਿੰਨੀ ਅਸੀਂ ਕਹੀਦਾ ਵੀ ਸਬਜ਼ੀ ਦੇਖੋ ਕਿੰਨੀ ਸੋਹਣੀ ਆ, ਦੇਖਣ ਨੂੰ ਵਧੀਆ ਲੱਗਦੀ ਆ, ਓਨੀ ਸਪਰੇਹਾਂ ਨਾਲ ਪਾਲੀ ਹੁੰਦੀ ਆ ਤੇ ਉਹ ਸਿਹਤ ਲਈ ਨਹੀਂ ਵਧੀਆ ਹੁੰਦੀ। ਤੇ ਇਸ ਲਈ ਇਹ ਜਿਹੜੀ ਸਬਜ਼ੀ ਨੂੰ ਕੀੜੇ ਲੱਗੇ ਹੋਏ ਆ, ਇਹ ਕੱਟਣ ਵੱਢਣ 'ਚ ਜ਼ਰੂਰ ਮੁਸ਼ਕਲ ਹੁੰਦੀ ਆ, ਵਧੀਆ ਨਹੀਂ ਲੱਗਦੀ ਕੱਟਣੀ ਇਹ ਸਾਨੂੰ। ਤੇ ਵੈਸੇ ਇਹਦਾ ਕੋਈ ਸਾਈਡ ਇਫੈਕਟ ਨਹੀਂ ਹੁੰਦਾ, ਇਹ ਵਧੀਆ ਹੀ ਹੁੰਦੀ ਆ। ਬਾਕੀ ਦੇਖੋ ਹੁਣ ਸੂਰਜ ਛਿਪ ਰਿਹਾ ਆ, ਪਹਿਲਾਂ ਬੱਦਲਾਂ ਦੇ ਵਿੱਚ ਛਿਪਿਆ ਸੀ, ਹੁਣ ਦੇਖਦੇ ਹਾਂ ਅਸੀਂ। ਉਹ ਦੇਖੋ ਕਿੰਨਾ ਸੋਹਣਾ ਲੱਗਦਾ ਆ, ਥੋੜ੍ਹਾ ਜ਼ੂਮ ਕਰਦੇ ਹਾਂ। ਉਹ ਦੇਖੋ ਕਿੰਨਾ ਵਧੀਆ ਲੱਗਦਾ ਆ। ਘੀਏ ਨਹੀਂ ਹਾਲੇ ਲੱਗਣ ਲੱਗੇ, ਆਹ ਲੱਗੇ ਹੋਏ ਆ ਦੋ ਤਿੰਨ, ਸਹੀ ਸਲਾਮਤ ਜੇ ਹੋ ਗਏ ਤਾਂ ਇਹਨਾਂ ਨੂੰ ਨਾ ਜੇ ਕੋਈ ਕੀੜਾ ਕਾੜਾ ਲੱਗਾ ਤਾਂ। ਤੇ ਵੈਸੇ ਇਹ ਘੇ ਤੋਰੀਆਂ ਤਾਂ ਅਸੀਂ ਤਿੰਨ ਚਾਰ ਵਾਰ ਬਣਾ ਲਈਆਂ ਆ, ਪਰਸੋਂ ਵੀਡੀਓ ਵੀ ਬਣਾਈ ਸੀ ਅਸੀਂ। ਬਹੁਤ ਵਧੀਆ ਸਬਜ਼ੀ ਆ ਇਹ ਵੀ, ਕਈ ਵੈਰਾਈਟੀਆਂ ਹੁੰਦੀਆਂ ਆ। ਇਹ ਕਾਲੀ ਤੋਰੀ ਆ, ਕਾਲੀ ਤੋਰੀ ਵਧੀਆ ਲੱਗਦੀ ਆ ਤੇ ਸਵਾਦ ਬਣਦੀਆਂ ਆ। ਲਓ ਜੀ, 7:30 ਦਾ ਟਾਈਮ ਸੀਗਾ ਸੂਰਜ ਅਸਤ ਹੋਣ ਦਾ ਕਿਹਾ ਆ, ਤੇ ਹੁਣ ਪੂਰੇ 7:15 ਹੋਏ ਆ ਤੇ ਸੂਰਜ ਦੇਵਤਾ ਜੀ ਅਸਤ ਹੋ ਗਏ ਆ। ਤੇ ਮੌਸਮ ਵੀ ਠੰਡੀ ਠੰਡੀ ਹਵਾ ਲੱਗ ਪਈ ਆ ਚੱਲਣ। ਹੁਣ ਮੀਂਹ ਆ ਜਾਵੇ ਤੇ ਫੇਰ ਸਵੇਰ ਨੂੰ ਵੀ ਠੰਡਾ ਹੋ ਜਾਊਗਾ ਮੌਸਮ, ਨਹੀਂ ਤਾਂ ਸਵੇਰ ਨੂੰ ਗਰਮ ਹੁੰਦਾ ਆ। ਹੁਣ ਮੈਂ ਗੱਲਾਂ ਗੱਲਾਂ ਦੇ ਵਿੱਚ ਇੱਧਰ ਆ ਗਈ ਆ। ਰਸਤਾ ਖਰਾਬ ਆ ਥੋੜ੍ਹਾ, ਉੱਧਰੋਂ ਘਾਹ ਬਹੁਤ ਆ ਤੇ ਡਰ ਲੱਗਦਾ ਜੀਆ ਜੰਤ ਦਾ। ਤੇ ਜੇ ਹੁਣ ਮੈਂ ਉੱਧਰ ਨੂੰ ਜਾਂਦੀ ਆ, ਉੱਧਰ ਵੀ ਘਾਹ ਆ ਬੈਂਗਣਾਂ ਵੱਲ ਦੀ, ਬਾਲਣ ਬੁੱਲਣ ਪਿਆ ਆ। ਰੋਜ਼ ਆਉਂਦੇ ਜਾਂਦੇ ਰਹੋ ਤਾਂ ਘਾਹ ਵੀ ਨਹੀਂ ਉੱਗਦਾ। ਹੁਣ ਜੇ ਅਸੀਂ ਭਿੰਡੀਆਂ ਤੋੜ ਲਈਏ, ਨਹੀਂ ਤਾਂ। ਪਰਮਵੀਰ! ਲਓ ਜੀ, ਨਾ ਕੋਈ ਆਵਾਜ਼ ਸੁਣਦਾ ਮੇਰੀ ਤੇ ਨਾ ਹੀ ਫੋਨ ਚੱਕਦੇ ਆ। ਅੰਦਰ ਪਤਾ ਨਹੀਂ ਕਿੰਨੇ ਕੁ ਬਿਜ਼ੀ ਆ। ਮੈਂ ਕਿਹਾ ਟੋਕਰੀ ਲਿਆ ਦਿਓ, ਮੈਂ ਭਿੰਡੀਆਂ ਤੋੜ ਲੈਂਦੀ ਆ। ਕੋਈ ਨਹੀਂ ਆਵਾਜ਼ ਸੁਣਦਾ। ਗਰਮੀ ਉੱਤੇ ਇੰਨੀ ਹੋਈ ਓ ਆ। ਅਰਮਾਨ ਗਰਾਊਂਡ ਨੂੰ ਗਿਆ ਆ। ਮੈਂ ਉਹਨੂੰ ਪਰਸੋਂ ਕਿਹਾ ਸੀ ਵੀ ਗਰਮੀ ਬਹੁਤ ਹੈ, ਤੂੰ ਗਰਾਊਂਡ ਨੂੰ ਨਹੀਂ ਜਾਣਾ, ਨਹੀਂ ਹਟਿਆ। ਉਹ ਗਰਾਊਂਡ ਨੂੰ ਗਿਆ ਆ। ਮੈਂ ਤੋੜ ਕੇ ਇੱਥੇ ਥੱਲੇ ਰੱਖ ਦੇਣੀ ਆ। ਚੁੱਕ ਹੋ ਗਈਆਂ ਤਾਂ ਚੁੱਕ ਹੋ ਗਈਆਂ, ਤਾਂ ਦੇਖੀ ਜਾਊ। ਹਾਂ, ਉੱਪਰ ਉੱਪਰੋਂ ਤੋੜ ਲੈਂਦੇ ਜਿਹੜੀ ਕੋਈ ਕੱਚੀ ਭਿੰਡੀ ਆ। 40 ਰੁਪਏ ਕਿੱਲੋ ਆ ਭਿੰਡੀਆਂ। ਮੁੱਲ ਲਿਆਉਣੀਆਂ ਹੋਣ ਤਾਂ ਪਤਾ ਲੱਗੇ।
ਪਰਮਵੀਰ! ਲਓ ਜੀ, ਇੰਨੀਆਂ ਕੁ ਭਿੰਡੀਆਂ ਤੋੜ ਲਈਆਂ ਮੈਂ, ਹੋਰ ਨਹੀਂ ਤੋੜ ਹੁੰਦੀਆਂ, ਲੱਗੀਆਂ ਤਾਂ ਬਹੁਤ ਆ। ਤੇ ਉਹ ਪੋਨੀ ਸਾਹਿਬ ਮੇਰੇ ਖਿਆਲ ਅਰਮਾਨ ਨੂੰ ਲੈਣ ਚੱਲੇ ਆ। ਚਲੋ, ਪੋਨੀ ਸਾਹਿਬ ਤਾਂ ਆਪਣਾ ਪੱਠੇ ਦੱਥੇ ਦਾ ਕੰਮ ਨਿਬੇੜ ਕੇ ਹੋ ਗਏ ਵਿਹਲੇ, ਤੇ ਹੁਣ ਥੋੜ੍ਹਾ ਜਿਹਾ ਘੁੰਮ ਕੇ ਆਊਗੇ, ਸੈਰ ਕਰਕੇ, ਨਾਲੇ ਅਰਮਾਨ ਨੂੰ ਲੈ ਆਊਗੇ ਗਰਾਊਂਡ ਚੋਂ। ਤੇ ਆਪਾਂ ਦੇਖਦੇ ਕੱਚੀਆਂ ਕੱਚੀਆਂ ਜਿਹੀਆਂ ਤੋੜ ਲਈਆਂ, ਕੰਡ ਬਹੁਤ ਲੜਦੀ ਆ। ਜਦੋਂ ਇਹ ਜ਼ਿਆਦਾ ਕੰਮ ਹੁੰਦਾ ਆ, ਲੇਬਰ ਲਵਾਉਣੀ ਹੋਵੇ ਅਸੀਂ ਇੱਦਾਂ ਦੇ ਕੰਮ ਲਈ, ਤਾਂ ਅਸੀਂ ਕਹਿ ਦਈਦਾ ਵੀ ਪੈਸੇ ਬਹੁਤ ਮੰਗਦੇ ਆ। ਪੈਸੇ ਤਾਂ ਜੀ ਜਾਇਜ਼ ਹੀ ਮੰਗਦੇ ਆ ਉਹ। 7:30 ਦਾ ਟਾਈਮ ਹੋ ਗਿਆ ਤੇ ਦਿਨ ਦੇਖੋ ਹਾਲੇ ਕਿੰਨਾ ਨਿੱਖਰਵਾਂ ਆ, ਹਨੇਰਾ ਨਹੀਂ ਹੋਇਆ। ਤੇ ਗੁਰਦੁਆਰੇ ਸਾਹਿਬ ਬਾਣੀ ਕਿੰਨੀ ਸੋਹਣੀ ਲੱਗਦੀ ਲੱਗੀ ਉਹ। ਉਹ ਬਹੁਤ ਆ ਜੀ, ਭਿੰਡੀਆਂ ਤੋੜ ਕੇ ਬੁਰਾ ਹਾਲ ਹੋ ਗਿਆ। ਤੇ ਹੁਣ ਦੇਖਦੀ ਹਾਂ ਉਹਨਾਂ ਨੂੰ ਅੰਦਰ ਕੀ ਕਰਦੀਆਂ ਆ। ਗਰਮੀ 'ਚ ਪਸ਼ੂ ਵੀ ਆਪਣਾ ਨਹਾ ਧੋ ਕੇ, ਪਾਣੀ ਧਾਣੀ ਪੀ ਕੇ ਬੈਠੇ ਆਪਣੀ ਜਗ੍ਹਾ ਤੇ। ਤੇ ਸਮੈਲ ਆ ਰਹੀ ਹੈ ਅੰਦਰ, ਰੋਟੀ ਬਣ ਰਹੀ ਮੇਰੇ ਖਿਆਲ। ਪਰਮਵੀਰ ਤਾਂ ਤਾਂ ਹੀ ਨਹੀਂ ਆਈ ਬਾਹਰ ਨੂੰ। ਤੁਸੀਂ ਫੋਨ ਨਹੀਂ ਚੁੱਕਦੀਆਂ? ਅਵਨੀਤ, ਮੈਂ ਫੋਨ ਬਹੁਤ ਕਰਦੀ ਸੀ, ਚੱਕਿਆ ਨਹੀਂ। ਮੈਂ ਭਿੰਡੀਆਂ ਤੋੜੀ ਸੀ, ਹੁਣ ਚੱਕ ਕੇ ਲਿਆਈ। ਪਰਮਵੀਰ ਰੋਟੀ ਬਣਾਉਂਦੀ ਹੈ। ਮੇਰਾ ਅੰਦਾਜ਼ਾ ਸਹੀ ਨਿਕਲਿਆ, ਪਰ ਪਰਮਵੀਰ ਤੇਰਾ ਫੋਨ ਵੀ ਨਹੀਂ ਲੱਗਦਾ ਸੀ, ਕਾਲਿੰਗ ਆਉਂਦੀ ਸੀਗੀ, ਮੈਂ ਹਾਕਾਂ ਹੀ ਬਹੁਤ ਮਾਰੀਆਂ।
ਮੈਂ ਇੱਥੇ ਰੋਟੀ ਬਣਾਉਂਦੀ, ਮੈਂ ਦੇਖਿਆ ਨਹੀਂ, ਫੋਨ ਉੱਧਰ ਪਿਆ।
ਅੱਛਾ, ਮੈਂ ਭਿੰਡੀਆਂ ਸੀ ਥੋੜ੍ਹੀਆਂ ਤੋੜੀਆਂ ਆ। ਮੈਂ ਤਾਂ ਹੁਣ ਨਹਾਉਣ ਲੱਗੀ, ਗਰਮੀ ਬਹੁਤ ਆ। ਅਵਨੀਤ, ਟੋਕਰੀ ਲੈ ਕੇ ਚੱਕ ਲਿਆ। ਅੱਛਾ, ਟੋਕਰੀ ਫੜਾਵਾਂ ਇਹਨੂੰ। ਕਿੱਥੇ ਆ? ਆ ਲੈ, ਇੱਧਰ ਫੋਨ ਕਰਦੀ ਕਰਦੀ ਚੱਲ ਜਾ। ਉਹ ਭਿੰਡੀਆਂ ਵਾਲੀਆਂ ਕਿਆਰੀਆਂ ਇੱਕ ਮੈਂ ਤੋੜ ਕੇ ਰੱਖੀਆਂ, ਇਹਦੇ ਵਿੱਚ ਪਾ ਕੇ ਲੈ, ਤੇਰਾ ਸਵੇਰ ਨੂੰ ਸਰ ਜਾਣਾ ਲੰਚ ਬਾਕਸ ਦਾ। ਕਿ ਛੁੱਟੀ ਆ? ਚੱਲ ਫਿਰ ਲੈ ਆ। ਉਰੇ ਤੋੜੀਆਂ ਪਈਆਂ, ਚੱਕ ਲਿਆਈ।
ਫੁੱਲ ਦੇਖੋ, ਦੇਖੋ ਸਾਡੇ ਬੂਟਿਆਂ ਨੂੰ ਫੁੱਲ ਕਿੰਨੇ ਸੋਹਣੇ ਖਿੜੇ ਹੋਏ ਆ। ਪਰ ਸਾਡੇ ਸ਼ੇਰੂ ਬਹੁਤ ਕੰਮ ਖਰਾਬ ਕਰਦਾ, ਬਹੁਤ ਪੱਟਦਾ ਥੱਲੇ ਜਗ੍ਹਾ। ਬਾਹਰ ਵੀ ਮੈਂ ਕੱਲ੍ਹ ਲਾਏ ਆ, ਕੱਲ੍ਹ ਮੈਂ ਬਹੁਤ ਟਾਈਮ ਲਾਇਆ ਇਹਨਾਂ ਨੂੰ, ਇਹਨਾਂ ਦੇ ਗੋਡ ਗਡਈਆ ਕਰਨ ਤੇ। ਕੱਲ੍ਹ ਇੱਥੇ ਮੈਂ ਬੂਟੇ ਲਾਏ ਆ ਥੋੜ੍ਹੇ ਜਿਹੇ ਫੁੱਲਾਂ ਦੇ। ਐਲੋਵੀਰਾ ਕਿੰਨੀ ਸੋਹਣੀ ਹੋ ਗਈ ਆ। ਪੂਨੀ ਸਾਹਿਬ, ਪੂਨੀ ਜੂਨੀਅਰ ਤੇ ਪੂਨੀ ਸੀਨੀਅਰ। ਹਾਂ।
ਪਾਣੀ ਦੇ।
ਮੈਨੂੰ ਦੇ ਦੇ ਪਾਣੀ, ਮੈਂ ਪਤਾ ਭਿੰਡੀਆਂ ਤੋੜ ਕੇ ਆਈ ਆ।
ਭਿੰਡੀਆਂ ਤੋੜ?
ਮੈਂ ਪੱਕੀਆਂ ਤੋੜੀਆਂ ਹੀ ਨਹੀਂ। ਲੈ, ਉੱਥੇ ਤੋੜ ਹੁੰਦੀਆਂ, ਉਹ ਵੀ ਮੈਂ ਤੋੜ ਕੇ ਰੱਖੀਆਂ ਆਈਆਂ। ਮੈਂ ਹਾਕਾਂ ਇੰਨੀਆਂ ਮਾਰੀਆਂ, ਕੱਚੀਆਂ ਕੱਚੀਆਂ ਤੋੜੀਆਂ। ਲੈ, ਹੋਰ ਸੁਣ ਲਾ, ਤੋੜ ਕੇ ਕਹਿੰਦੇ ਪਸ਼ੂਆਂ ਮੂਹਰੇ ਸੁੱਟ ਦਿੰਦੀ। ਤੋੜਨੀਆਂ ਸਿਖਾ ਲੀਆਂ ਕਿਤੇ?
ਭਿੰਡੀਆਂ ਤੋੜਨੀਆਂ ਕਿਤੇ ਭੱਜਣ ਤੋਂ ਸੌਖਾ?
ਹੋਰ ਮੇਰੀ ਹੁਣ ਬਾਹਾਂ ਤੇ ਕੰਡ ਲੜਨ ਲੱਗ ਪਈ ਆ। ਹਾਂ, ਤੇਰੀ ਵਜ੍ਹਾ ਕਿ ਹੁਣ ਤੈਨੂੰ ਮੈਂ ਕਿਹਾ ਸੀ ਨਾ ਜਾਈਂ। ਦੇਖ ਕੀ ਵਜ੍ਹਾ ਬਣੀ, ਉਹ ਨਹਾ ਕੇ ਗਿਆ ਸੀ, ਲੱਗਦਾ ਨਹਾਤਾ ਆ।
ਹੁਣ ਦੁਬਾਰਾ ਚ ਨਹਾ ਲੈਣਾ।
ਬਾਹਰ ਦੀ ਨਹਾ ਲੈਣਾ, ਕੱਪੜੇ ਗਿੱਲੇ ਕਰਕੇ ਸਿੱਟੀ ਜਾ, ਗਰਮੀ ਆ, ਜਾਣ ਲੱਗਾ ਨਹਾ ਕੇ ਗਿਆ ਸੀਗਾ।
ਕੱਲ੍ਹ ਤੋਂ ਮੈਂ ਆਪਣੇ ਨਵੇਂ ਜਿਹੜੇ ਬੂਟ ਆ ਉਹ ਪਾ ਜਾਇਆ ਕਰਨੇ, ਜਿਹੜੇ ਪਾ ਕੇ ਜਾਂਦਾ ਹੁੰਦਾ।
ਠੀਕ ਹੈ ਜੀ, ਅੱਜ ਦੇ ਲਈ ਇੰਨਾ ਹੀ। ਅੱਜ ਮੈਂ ਵੀਡੀਓ ਬਣਾਉਣੀ ਤਾਂ ਥੋੜ੍ਹੀ ਪਹਿਲਾਂ ਸੀਗੀ ਸੂਰਜ ਦੀ, ਪਰ ਮੈਂ ਥੋੜ੍ਹੀ ਲੇਟ ਹੋ ਗਈ। ਬਹੁਤ ਸੋਹਣਾ ਲੱਗਦਾ ਸੀਗਾ ਪਹਿਲਾਂ। ਵੈਸੇ ਮੈਂ ਬਾਹਰ ਰਾਹ ਦੇ ਵਿੱਚ ਖੜ੍ਹੀ ਦੇਖਦੀ ਰਹੀ, ਫੇਰ ਮੇਰੇ ਆਇਆ, ਮੈਂ ਸੋਚਿਆ, ਮੈਂ ਕਿਹਾ ਕਿਉਂ ਨਾ ਵੀਡੀਓ ਬਣਾਈ ਜਾਵੇ ਸੂਰਜ ਅਸਤ ਦੀ। ਤੇ ਮੈਂ ਫੋਨ ਲੈਣ ਚਲ ਗਈ ਅੰਦਰ। ਅੰਦਰ ਪਹਿਲਾਂ ਗਰਮੀ ਬਹੁਤ ਸੀ ਤੇ ਮੈਂ ਬਾਹਰ ਠੰਡਾ ਸੀ ਮੌਸਮ, ਤਾਂ ਬਾਹਰ ਨਿਕਲੀ ਤੇ ਜਦੋਂ ਯਾਦ ਆਇਆ, ਮੈਂ ਕਿਹਾ ਅੱਜ ਤਾਂ ਬਈ ਦਿਨ ਵੱਡਾ ਸੀਗਾ, ਵੀ ਸੂਰਜ ਲੇਟ ਅਸਤ ਹੋਣਾ ਸੀਗਾ ਤੇ ਮੈਂ ਵੀਡੀਓ ਬਣਾਉਣੀ ਆ, ਤੇ ਲੇਟ ਹੋ ਗਈ ਥੋੜ੍ਹੀ, ਨਹੀਂ ਤਾਂ ਵੀਡੀਓ ਮੈਂ ਹੋਰ ਵੀ ਬਣਾਉਣੀ ਸੀਗੀ। ਤੇ ਵੀਡੀਓ ਬਣਾਉਂਦੀ ਬਣਾਉਂਦੀ ਪਿੱਛੇ ਮੈਂ ਕਿਚਨ ਗਾਰਡਨ ਚਲ ਗਈ, ਫਿਰ ਮੈਨੂੰ ਭਿੰਡੀਆਂ ਦਿਸ ਪਈਆਂ ਤੇ ਸਾਡੀ ਛੋਟੀ ਜਿਹੀ ਵੀਡੀਓ ਬਣ ਗਈ ਹੈ ਜੀ। ਤੇ ਸਾਡੀ ਵੀਡੀਓ ਨੂੰ ਲਾਈਕ ਵੀ ਕਰ ਦਿਆ ਕਰੋ ਜੇ ਤੁਹਾਨੂੰ ਸੋਹਣੀ ਲੱਗੇ ਤਾਂ, ਤੇ ਕਮੈਂਟ ਵੀ ਕਰਿਆ ਕਰੋ ਜਿੱਦਾਂ ਦੇ ਵੀ ਤੁਹਾਨੂੰ ਵੀਡੀਓ ਲੱਗਦੀ ਆ, ਜੇ ਵਧੀਆ ਲੱਗਦੀ, ਨਹੀਂ ਵੀ ਵਧੀਆ ਲੱਗਦੀ, ਕੋਈ ਕਮੀ ਪੇਸ਼ੀ ਆ, ਕੋਈ ਤੁਹਾਨੂੰ ਲੱਗਦਾ ਵੀ ਇਹਦੇ ਤੁਹਾਨੂੰ ਆਹ ਕੰਮ ਕਰਨਾ ਚਾਹੀਦਾ, ਕੰਮ ਨਹੀਂ ਕਰਨਾ ਚਾਹੀਦਾ, ਜਿੱਦਾਂ ਵੀ ਤੁਸੀਂ ਕਮੈਂਟ ਹੁੰਦੇ ਸਾਨੂੰ ਕਰਿਆ ਕਰੋ। ਤੇ ਜੀ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ thank you ਜੀ। ਮਿਲਦੇ ਹਾਂ ਅਗਲੀ ਵੀਡੀਓ 'ਚ। ਹੱਸਦੇ ਵਸਦੇ ਰਹੋ ਜੀ।